ਆਪਾ ਵਿਖੇ ਪਹੁੰਚੇ ਸਾਬਕਾ ਵਿਦੇਸ਼ ਰਾਜ ਮੰਤਰੀ ਮਹਾਰਾਣੀ ਪਰਨੀਤਕੌਰ ਵੱਲੋਂ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੇ ਦਿੱਤਾ ਵੱਡਾ ਬਿਆਨ ਪੰਜਾਬ ਸਰਕਾਰ ਨੇ ਵਿਕਰਮਜੀਤ ਸਿੰਘ ਮਜੀਠੀਆ ਤੇ ਜੋ ਇਲਜ਼ਾਮ ਲਗਾਏ ਹਨ ਜੇਕਰ ਪੁਰਾਣੇ ਹੀ ਇਲਜ਼ਾਮ ਲਗਾਏ ਹਨ ਉਹ ਬਿਲਕੁਲ ਗਲਤ ਹਨ ਜੇਕਰ ਕੋਈ ਵੀ ਨਵੀਂ ਗੱਲ ਹੈ ਮੈਨੂੰ ਉਸ ਬਾਰੇ ਕੁਝ ਵੀ ਨਹੀਂ ਪਤਾ ਪਰਨੀਤਕੌਰ ਨੇ ਕਿਹਾ ਕਿ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਕਰੇਗਾ ਦੇ ਪੁੱਤਰ ਵਿਨ ਇਨਸਾਨ ਬਹੁਤ ਵੇ ਟਾਈਮ ਦੇਖਦੇ ਪਰ ਮਾਪ ਨੂੰ ਮਨਜ਼ੂਰ ਸੀ ਤਾਂ ਉਹ ਐਗਜ਼ਾਮ ਚ ਲੱਗਿਆ ਜਿੱਥੇ ਬਹੁਤ ਵੱਡਾ ਸਮਾ ਪਰਿਵਾਰ ਨੂੰ ਉੱਥੇ ਮੇਰੇ ਖਿਆਲ ਚ ਜੋ ਵੀ ਉਸ ਨੂੰ ਜਾਣਦੀ ਥੀ ਉਹ ਸ਼ਹਿਰ ਦੇ ਲਈ ਇੱਕ ਨੌਸ ਹੋਇਆ ਉਹ ਬਹੁਤ ਅਫਸੋਸ ਹੋਇਆ ਮੈਂ ਆ ਨਹੀਂ ਸੀ ਇੱਥੇ ਮੈਂ ਬਹੁਤ ਸੀਗੀ ਗਵਰਮੈਂਟ ਨੂੰ ਜਦ ਪਤਾ ਲੱਗਿਆ ਤੋਂ ਉਪਿੰਦਨ ਤੇ ਮਾ ਉਨਾਰੀ ਫੈਮਿਲੀ ਨੂੰ ਉਨਾਰੇ ਦੇ ਵਿੱਚ ਮਿਨਣਾ ਬਿਕਰਮ ਜੀਠਿਆ ਦੀ ਜੋ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ ਦੇਖੋ ਬਿਕਰਮ ਜੀਠਿਆ ਨੂੰ ਜੋ ਤਾ ਇਹਨਾਂ ਨੇ ਇਲਜ਼ਾਮ ਲਗਾਏ ਨੇ ਜਿਨ੍ਹਾਂ ਨੂੰ ਪਹਿਲੇ ਜੇ ਕੋਈ ਇਲਜ਼ਾਮ ਨੇ ਮੈਨੂੰ ਹੁਣੇ ਨਹੀਂ ਪਤਾ ਕਿ ਕੋਈ ਨਵੇਂ ਆ ਉਹਦੇ ਵਿੱਚ ਕੀ ਹੈਗਾ ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਦਾ ਕੋਰ ਉਹਨਾਂ ਨੇ ਬਰੀ ਕੀਤਾ ਹੋਇਆ ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ ਜੇ ਕੋਈ ਨਵੀਂ ਗੱਲ ਹੈ ਮੈਨੂੰ ਉਸ ਦਾ ਪਤਾ ਨਹੀਂ ਉਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਲਵੇ ਤੁਸੀਂ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈਗੀ ਕਿਸ ਤਰ੍ਹਾਂ ਦੇਖਦੇ ਹੋ ਬੇਦਬੀ ਤੇ ਕਾਨੂੰਨ ਬਣਾਉਣ ਜਾ ਰਹੇ ਨੇ ਜਿੱਥੇ ਬੇਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਸਥਾਪਿਤ ਕਰ ਚਾਹੁੰਦੇ ਨੇ ਇਹਨਾਂ ਨੇ ਕਿਹਾ ਕਿ ਕਾਨੂੰਨੀ ਬਣਾ ਰਹੇ ਨੇ ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ ਸੜਕਾਂ ਦੇਖੋ ਕਿਤੇ ਕੋਈ ਗ੍ਰਾਂਟ ਹੋਏ ਗੰਦਗੀ ਦੇਖੋ ਸ਼ਹਿਰਾਂ ਨੂੰ ਦੇਖੋ ਪਿੰਡਾਂ ਨੂੰ ਦੇਖੋ ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਨਹੀਂ ਤਾਂ ਹਰ ਇੱਕ ਜਾ ਕੇ ਟੁੰਗ ਜਿਆ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਮੌਨਸੂਨ ਆ ਗਿਆ ਪੰਜਾਬ 'ਚ ਕੀ ਲੱਗਦਾ ਜੋ ਟ੍ਰੇਨਾਂ ਸੀ ਤੇਕਰ ਸਮਾਈ ਹੋਈ ਦੇਖੋ ਜਾਂਦੇ ਫੋਟੋ ਆਕ ਤਾਂ ਬੜੇ ਹੁੰਦੇ ਨੇ ਹੂੰ ਮਰ ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲੱਡ ਆਣ ਉਹਨਾਂ ਨਾਲ ਹੀ ਸਾਡੇ ਇੱਥੇ ਨੀਚੇ ਕੱਗਰ ਵਗੈਰਾ ਸਾਡੇ ਤਾਂ ਕੱਗਰ ਹੀ ਆ ਜਿਹਨੇ ਜਿਹਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਬਹੁਤ ਤਬਾਈ ਕਰਦਾ ਹਰ ਸਾਲ ਵਿਸ਼ੇਸ਼ ਤੌਰ ਤੇ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਈ ਹੋਈ ਸੀ ਮੈਨੂੰ ਯਾਦ ਹੈ ਮੈਂ ਪੰਚਮਾਨ ਜੀ ਦੇ ਜੋ ਲਫਜ਼ ਸੀ ਕਿ ਐਸੀ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦਵਾਂਗੇ ਇੱਕ ਮੈਂ ਤਾਂ ਕਿਹਾ ਕਿ ਮੈਂ ਕਿ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਸੀ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦਵਾਂਗੇ ਇੱਕ ਇੱਕ ਚੀਜ਼ ਦਾ ਦੇਖਾਂਗੇ ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਹੈ ਤੇ ਲਾਸਟ ਸਵਾਲ ਆ ਬੋਲਰ ਦੇ ਵਿੱਚ ਕਿ ਕੱਪੜਾ ਵਪਾਰੀ ਦਾ ਕਤਲ ਹੋਇਆ ਕਿਸ ਤਰ੍ਹਾਂ ਦਿਖ ਰਿਹਾ ਸੀ ਕਾਨੂੰਨ ਵਿਵਸਥਾ ਦੇਖੋ ਕਾਨੂੰਨ ਲਾਅ ਐਂਡ ਆਰਡਰ ਦੀ ਗੱਲ ਹੀ ਨਹੀਂ ਰਹੀ ਨਿਤ ਕੁਝ ਨਾ ਕੁਝ ਹੁੰਦਾ ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਆ